ਅਸਲਾਮੁਅਲੈਕੁਮ ਵੀਰੋ, ਕੀ ਹਾਲ ਆ? ਉਮੀਦ ਹੈ ਕਿ ਸਾਰੇ ਵੀਰ ਖੈਰੀਅਤ ਨਾਲ ਹੋਣਗੇ। ਤੁਸੀਂ ਦੇਖ ਰਹੇ ਹੋ ਜੀ ਸਾਡਾ YouTube channel farm ਬਾਜ਼ਾਰ PK। ਅੱਜ ਤੁਹਾਨੂੰ ਇੱਕ ਛੋਟਾ ਜਿਹਾ ਬਿਜ਼ਨਸ ਦਿਖਾਣਾ ਵਾ, ਜਿਹੜਾ ਬੰਦੇ ਦਾ ਸ਼ੌਕ ਵੀ ਹੋ ਜਾਂਦਾ ਤੇ ਉਹਦੇ ਨਾਲ ਨਾਲ ਬਿਜ਼ਨਸ ਵੀ ਹੁੰਦਾ। ਕੋਈ ਵੀ ਬੰਦਾ ਅਗਰ ਇੱਕ ਪੇਅਰ ਰੱਖੇਗਾ ਨਾ, ਤੇ ਇਨਸ਼ਾਅੱਲਾ ਉਹ ਸਾਲ ਦਾ ਤਕਰੀਬਨ 1.5 ਲੱਖ ਰੁਪਇਆ ਕਮਾ ਲਏਗਾ ਆਸਾਨੀ ਨਾਲ ਨਾ। ਉਹ ਕਿਸ ਤਰ੍ਹਾਂ ਕਮਾਏਗਾ, ਇਨਸ਼ਾਅੱਲਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਤੁਹਾਨੂੰ ਇੱਕ ਪੇਅਰ ਦਾ ਸ਼ੌਕ ਕਰਵਾਉਂਦੇ ਹਾਂ, ਤੁਹਾਨੂੰ ਸਾਰੀ ਡਿਟੇਲ ਸਮਝਾਉਂਦੇ ਹਾਂ ਕਿ ਕਿਸ ਤਰ੍ਹਾਂ ਪੈਸੇ ਨਾ ਬੜੇ ਆਸਾਨੀ ਨਾਲ, ਤੁਹਾਡੇ ਸ਼ੌਕ ਦਾ ਸ਼ੌਕ ਤੇ ਕਾਰੋਬਾਰ ਦਾ ਕਾਰੋਬਾਰ। ਲਓ ਜੀ, ਤੁਸੀਂ ਦੇਖ ਸਕਦੇ ਆ ਕਿ ਤੁਹਾਡੇ ਸਾਹਮਣੇ ਤਿੱਤਰਾਂ ਦਾ ਜੋੜਾ ਫਿਰ ਰਿਹਾ ਵਾ, ਜਿਹੜਾ ਕਿ ਮੈਂ ਹਰ ਸਾਲ ਚਾਰ ਝੋਲੀਆਂ ਲੈਂਦਾ ਇਸ ਕੋਲੋਂ ਨਾ। ਇਹ ਸਾਲ ਦੇ ਵਿੱਚ ਚਾਰ ਦਫਾ ਬੱਚੇ ਕੱਢ ਦਿੰਦਾ, ਤਿੰਨ ਦਫਾ ਤੇ ਮਸਟ ਆ ਨਾ, ਲੇਕਿਨ ਅਗਰ ਖੁਰਾਕ ਅੱਛੀ ਹੋਵੇ ਤਾਂ ਚਾਰ ਦਫਾ ਬੱਚੇ ਇਹਦੇ ਕੋਲ ਲਏ ਜਾ ਸਕਦੇ ਆ। ਠੀਕ ਹੋ ਗਿਆ। ਤੇ ਅੱਛਾ, ਹੁਣ ਤੁਹਾਨੂੰ ਦੱਸਣਾ ਕਿ ਇਹ 'ਚੋਂ ਪੈਸੇ ਕਿੱਦਾਂ ਕਮਾਣੇ ਆ। ਠੀਕ ਹੋ ਗਿਆ। ਤੇ ਉਹ ਇਸ ਤਰ੍ਹਾਂ ਜੀ ਕਿ ਇਹ ਸਾਲ ਦੇ ਵਿੱਚ ਨਾ ਚਾਰ ਦਫਾ ਮਤਲਬ ਆਂਡੇ ਦਿੰਦੇ ਆ ਨਾ ਜੋੜਾ ਜਿਹੜਾ, ਇੱਕ ਜੋੜਾ, ਤੇ ਇੱਕ ਝੋਲੀ ਦੇ ਵਿੱਚ ਇਹਦੇ ਆਂਡੇ ਹੁੰਦੇ ਆ 8। ਠੀਕ ਹੋ ਗਿਆ, 8 ਆਂਡੇ ਦਿੰਦੇ ਆ। ਤੇ ਤੁਸੀਂ ਅਗਰ ਇਹਦੇ ਚਾਰਾਂ ਝੋਲੀਆਂ ਦੇ ਬੱਚੇ ਲਗਾ ਲਓ ਨਾ, ਚਾਰ ਝੋਲੀਆਂ ਦੇ ਸਾਲ ਦੇ ਵਿੱਚ, ਤੇ ਉਹ ਤਕਰੀਬਨ ਅੱਠੂ ਚੌਕਾ 48, 48 ਬੱਚੇ ਬਣਦੇ ਆ ਨਾ। 48 ਬੱਚੇ ਇੱਕ ਜੋੜਾ ਅਗਰ ਤੁਸੀਂ ਤਿੱਤਰਾਂ ਦਾ ਰੱਖਿਆ ਹੋਇਆ ਵਾ ਸ਼ੌਕੀਆ, ਤੇ ਉਹਦੇ ਸਾਲ ਦੇ ਵਿੱਚ ਤੁਹਾਡੇ ਕੋਲ 48 ਬੱਚੇ ਬਣ ਸਕਦੇ ਆ ਨਾ। ਚਲੋ ਤੁਸੀਂ 48 ਬੱਚੇ ਵੀ ਨਾ ਲਾਓ, 40 ਬੱਚੇ ਲਗਾ ਲਓ। ਅਗਰ ਤੁਸੀਂ 40 ਬੱਚੇ ਵੀ ਪਾਲ ਲੈਂਦੇ ਆ ਨਾ, ਮਤਲਬ ਇਹ ਆਸਾਨੀ ਨਾਲ ਸੇਲ ਹੋ ਜਾਂਦੇ ਆ। ਇਹਨਾਂ ਨੂੰ ਸੇਲ ਕਰਨਾ ਕੋਈ ਐਡਾ ਮੁਸ਼ਕਲ ਨਹੀਂ। ਤੁਸੀਂ ਕਿਸੇ ਵੀ ਮਤਲਬ ਸ਼ਹਿਰ, ਜਿਨ੍ਹਾਂ ਨੇ ਜਿਹੜੇ ਫੈਂਸੀ ਪਰਿੰਦੇ ਸੇਲ ਕਰਦੇ ਆ, ਜਿਨ੍ਹਾਂ ਨੂੰ ਦੜਵੀਆਂ ਕਹਿੰਦੇ ਆ, ਦੜਵੀ 'ਚ ਜਾਓਗੇ ਨਾ ਤਾਂ ਆਸਾਨੀ ਨਾਲ ਤੁਹਾਡੇ ਕੋਲ 3000, 3500 ਦਾ ਬੱਚਾ ਲੈ ਲੈਣਗੇ। ਠੀਕ ਹੋ ਗਿਆ। ਮਤਲਬ ਅਗਰ 40 ਬੱਚੇ ਤੁਸੀਂ 3000 ਰੁਪਏ ਦੇ ਹਿਸਾਬ ਨਾਲ ਸੇਲ ਕਰੋਗੇ, ਮਤਲਬ ਚਾਰ ਝੋਲੀਆਂ ਤੁਸੀਂ ਅਗਰ ਸੇਲ ਕਰ ਲਈਆਂ ਸਾਲ ਦੇ ਵਿੱਚ, ਪੂਰੇ ਸਾਲ 'ਚ, ਤੇ 3000 ਦੇ ਹਿਸਾਬ ਨਾਲ ਅਗਰ 40 ਬੱਚੇ ਲਾਈਏ ਤਾਂ 1,20,000 ਰੁਪਈਆ ਬਣਦਾ। 1,20,000 ਰੁਪਈਆ ਜਿਹੜਾ ਨਾ ਤੁਸੀਂ ਇੱਕ ਜੋੜਾ ਤਿੱਤਰਾਂ ਦਾ ਅਗਰ ਰੱਖੋਗੇ ਤਾਂ ਤੁਹਾਨੂੰ 1,20,000 ਰੁਪਈਆ ਸਾਲ ਵਿੱਚ, ਸਿਰਫ ਇੱਕ ਜੋੜੇ ਦੀ ਗੱਲ ਹੋ ਰਹੀ ਆ। ਅਗਰ ਜੋੜੇ ਜ਼ਿਆਦਾ ਹੋਣ ਤੇ ਇਸ ਤੋਂ ਜ਼ਿਆਦਾ ਵੀ ਕਮਾਏ ਜਾ ਸਕਦੇ ਆ। ਲੇਕਿਨ ਅਗਰ ਕਿਸੇ ਭਰਾ ਨੇ ਟਰਾਈ ਕਰਨੀ ਹੋਵੇ, ਸਿਰਫ ਇੱਕ ਜੋੜਾ ਰੱਖ ਲਵੇ, ਉਹਦੀ ਇਨਵੈਸਟਮੈਂਟ ਕਿੰਨੀ ਆ? 10,000 ਰੁਪਏ ਦਾ ਜੋੜਾ ਲੱਭ ਜਾਣਾ ਬੜਾ, ਠੀਕ ਹੈ। ਤੇ ਬਾਕੀ ਉਹਦਾ ਸਾਲ ਦਾ ਖਰਚਾ ਜਿਹੜਾ ਨਾ ਤਕਰੀਬਨ 10,000 ਰੁਪਈਏ ਉਹਦਾ ਸਾਲ ਦਾ ਖਰਚਾ ਲਾ ਲਓ। ਵੈਸੇ ਹੋਣਾ ਨਹੀਂ, ਜ਼ਿਆਦਾ ਤੋਂ ਜ਼ਿਆਦਾ ਹੋਊਗਾ 4000 ਹੋਏਗਾ, 5000 ਹੋਏਗਾ। 20,000 ਰੁਪਈਆ ਇਨਵੈਸਟਮੈਂਟ ਕਰਕੇ ਤੇ ਤੁਸੀਂ 1,20,000 ਰੁਪਈਆ ਜਿਹੜਾ ਨਾ ਉਹ ਕਮਾ ਸਕਦੇ ਆ ਸਾਲ ਦੇ ਵਿੱਚ। ਠੀਕ ਹੋ ਗਿਆ। ਤੇ ਇਨਸ਼ਾਅੱਲਾ ਜਿਨ੍ਹਾਂ ਭਾਈਆਂ ਨੇ ਰੱਖੇ ਹੋਣਗੇ, ਉਹ ਇਸ ਚੀਜ਼ ਨਾਲ ਇਤਫਾਕ ਕਰਨਗੇ ਕਿ ਯਾਰ ਵਾਕਈ ਜਿਹੜਾ ਨਾ ਕਿ ਅਗਰ ਬੰਦਾ ਅੱਛੀ ਖੁਰਾਕ ਪਾਵੇ, ਥੋੜ੍ਹੀ ਜਿਹੀ ਕੇਅਰ ਕਰੇ, ਤੇ ਚਾਰ ਝੋਲੀਆਂ ਆਸਾਨੀ ਨਾਲ ਬੰਦਾ ਲੈ ਸਕਦਾ। ਚਾਰ ਨਹੀਂ ਲੈ ਸਕਦਾ, ਤਿੰਨ ਵੀ ਲੈ ਲਵੇ ਨਾ ਤੇ ਫਿਰ ਵੀ ਬੱਚਤ ਆ। ਸ਼ੌਕ ਦਾ ਸ਼ੌਕ ਆ, ਜਦੋਂ ਬੋਲਦੇ ਆ ਤੇ ਬੜਾ ਮਜ਼ਾ ਆਉਂਦਾ, ਬੜੀ ਪਿਆਰੀ ਆਵਾਜ਼ ਆ ਨਾ। ਸੁਬਾਹ ਸੁਬਾਹ ਉੱਠ ਕੇ ਤਕਰੀਬਨ 15-20 ਮਿੰਟ ਜਦੋਂ ਫਾਰਮ 'ਤੇ ਬੋਲਦੇ ਆ ਨਾ, ਤੇ ਯਕੀਨ ਕਰੋ ਕਿ ਇੰਨਾ ਮਜ਼ਾ ਆਉਂਦਾ ਨਾ।
ਕਿ ਅਲੱਗ ਹੀ ਮਜ਼ਾ ਹੁੰਦਾ ਇਹਨਾਂ ਦੀ ਆਵਾਜ਼ ਦਾ। ਵੈਸੇ ਤੇ ਮੈਂ ਸ਼ੌਕੀਆ ਰੱਖੇ ਹੋਏ ਸੀ, ਲੇਕਿਨ ਮੈਂ ਫਿਰ ਉਹ ਬੱਚੇ ਮੇਰੇ ਕੋਲ ਜ਼ਿਆਦਾ ਹੋ ਜਾਂਦੇ ਆ, ਫਿਰ ਮੈਂ ਸੇਲ ਕਰਨੇ ਸ਼ੁਰੂ ਕੀਤੇ ਆ ਨਾ। ਤੇ ਜਿਸ ਭਰਾ ਨੂੰ ਇਹਦੀ ਸਮਝ ਨਾ ਹੋਵੇ, ਉਹ ਸਾਡੇ ਕੋਲ ਪੁੱਛ ਵੀ ਸਕਦਾ ਕਮੈਂਟ ਸੈਕਸ਼ਨ ਦੇ ਵਿੱਚ ਵੀ ਆ ਕੇ। ਜੇ ਵੈਸੇ ਰਾਬਤਾ ਕਰਨਾ ਚਾਹ ਰਿਹਾ ਤੇ ਵੈਸੇ ਰਾਬਤਾ ਕਰਕੇ ਪੁੱਛ ਸਕਦਾ। ਅਸੀਂ ਇਹਨੂੰ ਇਨਸ਼ਾਅੱਲਾ ਨਾ ਸਾਰੀ ਤਰਤੀਬ ਦੱਸਾਂਗੇ, ਖਾਂਦੇ ਪੀਂਦੇ ਕੀ ਆ। ਖਾਣ ਪੀਣ ਦੇ ਵਿੱਚ ਇਹਨਾਂ ਦੀ ਬਿਲਕੁਲ ਦੇਸੀ ਖੁਰਾਕ ਆ, ਕੋਈ ਗਲਿਆ ਸਲਿਆ ਫਰੂਟ ਜੀ ਬੰਦਾ ਅਕਸਰ ਤੁਹਾਨੂੰ ਪਤਾ ਰੇਹੜੀਆਂ ਵਾਲੇ ਤਾਂ ਦਿੰਦੇ ਹੀ ਗਲੇ ਫਰੂਟ ਆ, ਠੀਕ ਹੈ। ਕਿਲੋ ਦੇ ਵਿੱਚ ਇੱਕ ਤਾਂ ਦੇ ਹੀ ਦਿੰਦੇ ਆ ਨਾ ਉਹ ਧੋਖੇਬਾਜ਼। ਤੇ ਉਹ ਇੱਕ ਜਿਹੜਾ ਹੋਵੇ ਨਾ, ਉਹ ਇਹਨਾਂ ਨੂੰ ਤੁਸੀਂ ਪਾ ਦੇਣਾ ਵਾ ਤੇ ਉਹਦੇ ਵਿੱਚੋਂ ਕੀੜਾ ਮਕੌੜਾ ਵੀ ਇਹਨਾਂ ਨੇ ਖਾ ਲੈਣਾ, ਫਰੂਟ ਵੀ ਖਾ ਲੈਣਾ, ਰੋਟੀ ਵੀ ਖਾਣਗੇ, ਠੀਕ ਹੈ, ਗੰਦਮ ਵੀ ਖਾਣਗੇ, ਮਕਈ ਵੀ ਖਾਣਗੇ, ਸੁੰਡੀ, ਕੀੜਾ ਜੋ ਵੀ ਹੈ ਨਾ। ਤੁਸੀਂ ਘਰ ਦਾ ਅਗਰ ਕੂੜਾ ਵੀ ਚੱਕ ਕੇ ਇਹਨਾਂ ਨੂੰ ਸਿੱਟ ਦੋਗੇ ਨਾ, ਤੇ ਕੂੜੇ ਵਿੱਚੋਂ ਵੀ ਇਹ ਚੀਜ਼ਾਂ ਖਾ ਲੈਣਗੇ, ਠੀਕ ਹੈ। ਕੋਈ ਇਨਵੈਸਟਮੈਂਟ ਨਹੀਂ ਹੈਗੀ ਇਹਨਾਂ ਦੇ ਵਿੱਚ, ਫੀਡ ਦੇ ਵਿੱਚ ਮਤਲਬ ਤੁਹਾਨੂੰ ਖਰਚਾ ਆਏਗਾ ਸਾਲਾਨਾ, ਕੋਈ ਖਰਚਾ ਨਹੀਂ। ਤੇ ਮੇਰੇ ਖਿਆਲ ਦੇ ਵਿੱਚ ਇਹ ਰੱਖਣਾ ਚਾਹੀਦੇ ਆ ਹਰ ਬੰਦੇ ਨੂੰ। ਇੱਕ ਤੇ ਇਹ ਸ਼ੌਕ ਹੋ ਜਾਂਦਾ, ਦੂਸਰਾ ਇਹਦੇ ਨਾਲ ਥੋੜ੍ਹੀ ਬਹੁਤੀ ਬੱਚਤ ਵੀ ਹੈ, ਠੀਕ ਹੈ। ਤੇ ਬਾਕੀ ਵੀਡੀਓ ਪਸੰਦ ਆਵੇ ਤੇ ਲਾਈਕ ਕਮੈਂਟ ਲਾਜ਼ਮੀ ਕਰਿਓ ਤੇ ਇਨਸ਼ਾਅੱਲਾ ਨੈਕਸਟ ਵੀਡੀਓ ਤੁਹਾਨੂੰ ਇਨਸ਼ਾਅੱਲਾ ਹੋਰ ਜਿਹੜੇ ਆ ਨਾ ਛੋਟੇ ਛੋਟੇ ਬਿਜ਼ਨਸ ਜਿਹੜੇ ਆ, ਇਨਸ਼ਾਅੱਲਾ ਅਸੀਂ ਦੱਸਦੇ ਰਹਾਂਗੇ। ਅਸਲਾਮ ਅਲੈਕੁਮ।